51,000 ਜਿਹੜਾ ਨਗਦ ਦਿੱਤਾ ਜਾਣਾ ਹੈ।
ਟਾਈਟਲ।
ਸ਼ਾਨ ਇੰਡੀਆ।
ਹੈਲੋ।
ਸ਼ਾਨ ਇੰਡੀਆ।
ਮਿੰਦਾ ਭਲਵਾਨ, ਆਓ ਜੀ ਇੱਥੇ, ਜਿਹੜੇ ਅੱਜ ਪੰਜਾਬ ਕੇਸਰੀ ਬਣੇ ਆ, ਆਓ ਜੀ ਆਓ। ਮਿੰਦਾ ਪਹਿਲਵਾਨ ਕਿੱਥੇ ਆ ਬਾਈ? ਸਮਾਂ ਬਹੁਤ ਸੀਮਤ ਹੈ, ਜਲਦੀ ਤੋਂ ਜਲਦੀ ਆਓ। ਔਰ ਗੁਰਜ ਲਿਆਓ ਜੀ ਮਿੰਦੇ ਭਲਵਾਨ ਵਾਲਾ। ਭਲਵਾਨ ਬਘੇਲ ਸਿੰਘ ਜੀ, ਮਿੰਦੇ ਵਾਲਾ ਗੁਰਜ ਦੇ ਦਿਓ। ਆਓ ਜੀ ਮਿੰਦਾ ਭਲਵਾਨ, ਆ ਜਾਓ ਉੱਪਰ। ਮਿੰਦਾ ਜੀ, ਮਿੰਦਾ ਪਠਾਨਕੋਟ, ਆਓ ਜੀ ਉੱਪਰ।
ਪਿੰਦਾ ਪਠਾਨਕੋਟ ਜੀ, ਉੱਪਰ ਆਓ ਸਟੇਜ ਤੇ ਜੀ, ਤੁਹਾਡਾ ਸਨਮਾਨ ਕਰਨਾ ਜੀ। ਪਿੰਦਾ ਪਠਾਨਕੋਟ।
ਸਾਹਮਣੇ ਬਹੁਤ ਸੋਹਣੀ ਜਿਹੜੀ ਕੁਸ਼ਤੀ ਅਖਾੜੇ ਦੇ ਵਿੱਚ। ਮਿੰਦਾ ਪਠਾਨਕੋਟ, ਮੈਂ ਬੇਨਤੀ ਕਰਦਾ ਸਟੇਜ ਤੇ ਜਾਵੇ। ਇੱਕ ਪਾਸੇ ਗੁਰਮੀਤ ਰਾਜਧਾਨੀ ਦਿੱਲੀ, ਦੂਸਰੇ ਪਾਸੇ ਸੂਰਜ ਅਖਾੜਾ ਗੋਲ ਬਾਗ ਦਾ। ਕਿ ਮਤਲਬ ਦੀ ਇਸ ਦੁਨੀਆ ਵਿੱਚ ਮਤਲਬ ਲਈ ਲਾਉਂਦੇ ਯਾਰੀ ਨੇ, ਲੋੜ ਮੁਤਾਬਕ ਮੁੱਲ ਪਾਉਂਦੇ ਬੜੇ ਲੰਘੇ ਹੋਏ ਵਪਾਰੀ ਨੇ। ਉੱਤਰੋਂ ਮਿੱਟੀਆਂ ਮਿੱਠੀਆਂ ਕਰਦੇ, ਅੰਦਰੋਂ ਘੋਲਦੇ ਜ਼ਹਿਰਾਂ ਨੂੰ। ਇੱਥੇ ਆਪਣੇ ਹੀ ਫਲ ਚੁੱਕੀ ਫਿਰਦੇ ਆ, ਦੋਸ਼ ਕੀ ਦੇਈਏ ਗੈਰਾਂ ਨੂੰ। ਭਾਂਤ ਭਾਂਤ ਦੇ ਲੋਕ ਨੇ ਇੱਥੇ, ਵਾਕਿਆ ਦੁਨੀਆ ਬਹੁਤ ਰੰਗੀ ਏ। ਮੈਲੀ ਵਾਲਿਆ ਦੋਗਲਿਆਂ ਦੇ ਕੋਲੋਂ ਆ ਦੂਰੀ ਰੱਖਣੀ ਚੰਗੀ ਹੈ। ਇੱਕ ਪਾਸੇ ਗੁਰਮੀਤ ਹੈ, ਆ ਦੂਸਰੇ ਪਾਸੇ ਸੂਰਜ। ਕਹਿੰਦੇ ਕਿ ਅਖਾੜਾ ਗੋਲ ਬਾਗ ਦੇ ਦਰਮਿਆਨ ਖੜਕਾ ਦੜਕਾ ਪੂਰਾ ਹੈ। ਕੌਣ ਜਿੱਤਦਾ ਹੈ, ਕੌਣ ਹਰਦਾ ਹੈ? ਕਿਉਂਕਿ ਇਹ ਕੁਸ਼ਤੀ ਦਾ ਜਿਹੜਾ ਟਾਈਮ ਕੋਈ ਨਹੀਂ, ਕੁਸ਼ਤੀ ਆਰ ਪਾਰ ਦੀ ਕਰਨੀ ਪਵੇਗੀ, ਟਾਈਟਲ ਦੀ ਕੁਸ਼ਤੀ ਹੈ। ਇਸ ਤੋਂ ਅਗਲੇ ਜਿਹੜੇ ਮੱਲ ਹੈ ਜਤਿੰਦਰ ਡੂਮਛੇੜੀ ਤੇ ਅਜੇ ਕੈਂਥਲ, ਦੋਨਾਂ ਮੱਲਾਂ ਨੂੰ ਬੇਨਤੀ ਹੈ ਕਿ ਤਿਆਰੀ ਕਰ ਲੈਣ। ਉਸ ਤੋਂ ਜਿਹੜੀ ਬਾਅਦ ਫਾਈਨਲ ਕੁਸ਼ਤੀ ਹੋਵੇਗੀ, ਥਾਰ ਗੱਡੀ ਦੇ ਨਾਲ ਮਾਨ ਸਨਮਾਨ ਜਿਹੜਾ ਦਿੱਤਾ ਜਾਊਗਾ। ਮੈਂ ਬੇਨਤੀ ਕਰਾਂਗਾ ਜੱਸਾ ਪੱਟੀ ਤੇ ਰੌਸ਼ਨ ਕਿਰਲਗੜ੍ਹ, ਇਹ ਜਿਹੜੇ ਮੱਲ ਹੈ ਤਿਆਰੀ ਕਰਕੇ ਰੱਖਣ। ਸਾਡੇ ਕੋਲ ਇਸ ਤੋਂ ਇਲਾਵਾ ਜਿਹੜੀਆਂ ਦੋ ਕੁਸ਼ਤੀਆਂ ਹੋਰ ਹੈ। ਸੋ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਬਈ ਰੱਬ ਵਰਗੇ ਦਰਸ਼ਕਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜਿਹੜੇ ਜਿਹੜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਮਾਰ ਕੇ ਦੱਸਿਓ ਮੇਰੇ ਪੰਜਾਬੀ ਵੀਰਿਓ, ਸਾਰੇ ਪਿਆਰ ਕਰਦੇ ਐ। ਕਿ ਰੋਹਬ ਜੁੱਸੇ ਦੀ ਕੀ ਗੱਲ ਕਰਾਂ, ਜਦੋਂ ਬੰਨ੍ਹਦਾ ਸੀ ਤੁਰਲੇ ਵਾਲੀ ਪੱਗ ਲੋਕੋ, ਸਾੜ ਫਰੰਗੀਆਂ ਨੂੰ ਉਹਨੇ ਤਬਾਹ ਕੀਤਾ, ਲਾਈ ਐਸੀ ਸੀ ਆਜ਼ਾਦੀ ਵਾਲੀ ਅੱਗ ਲੋਕੋ। ਅੱਜ ਜਾਣੇ ਬੱਚਾ ਬੱਚਾ ਉਸ ਨੂੰ, ਨਾਂ ਰੌਸ਼ਨ ਹੈ ਵਿੱਚ ਜੱਗ ਲੋਕੋ। ਰੱਸਾ ਚੁੰਮ ਕੇ ਫਾਂਸੀ ਦਾ ਫਾਂਸੀ ਤੇ ਚੜ੍ਹ ਗਿਆ ਸੀ, ਚੜ੍ਹਦੀ ਸੀ ਜਵਾਨੀ ਜਦ ਲੋਕੋ। ਰੱਕੜਾਂ ਦੇ ਬੰਟੀ ਸ਼ਹੀਦ ਹੋਏ ਬਹੁਤ ਸਾਰੇ, ਪਰ ਭੈਣ ਅਮਰ ਕੌਰ ਦੇ ਵੀਰ ਦੀ ਗੱਲ ਹੈ ਅਲੱਗ ਲੋਕੋ। ਸੂਰਜ ਉੱਪਰਲੇ ਪਾਸੇ ਹੈ, ਗੁਰਮੀਤ ਹੇਠਲੇ ਪਾਸੇ ਹੈ। ਆਹ ਲੰਮ ਸਲੰਮੇ ਗੱਭਰੂ ਹੈ ਤੇ ਕਹਿੰਦੇ ਕਿ ਆਹ ਜਾਡਲਾ ਪਿੰਡ ਹੈ, ਧਰਤੀ ਵੱਡੀ, ਨਾਮ ਵੱਡਾ ਹੈ, ਆਹ ਵੱਡਾ ਦੰਗਲ ਹੈ, ਕਿਉਂਕਿ ਅੱਜ ਟਾਈਟਲ ਦੇ ਜਿਹੜੇ ਦੰਗਲ ਹੈ ਸਾਡੇ ਸੋਨੂ ਭਲਵਾਨ ਨੇ ਕਰਾ ਕੇ ਵੱਖਰਾ ਜਿਹੜਾ ਇਤਿਹਾਸ ਹੈ ਉਹ ਰਚ ਦਿੱਤਾ ਹੈ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛੁਪੇ ਹਨੇਰ ਪਲੋਆ। ਪਰ ਸਾਹਮਣੇ ਕੁਸ਼ਤੀ ਜਿਹੜੀ ਬਹੁਤ ਵਧੀਆ ਚੱਲਦੀ ਹੋਈ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਗੱਲ ਮੇਰੇ ਸਾਥੀ ਬੁਲਾਰੇ ਕਰਦੇ ਹੋਏ।
ਤੇ ਘੁੰਮਣ ਸਾਹਿਬ, Punjabi365 ਵਾਲੇ ਦੱਸਦੇ ਆ।
ਸੂਰਜ ਗੋਲਗੜ੍ਹ ਤੇ ਨਾਲ Gurmit delhi, ਬਹੁਤ ਫਸਵਾਂ ਮੁਕਾਬਲਾ ਹੋ ਰਿਹਾ। ਸਾਰੇ ਸਾਥੀ ਆਨੰਦ ਮਾਣੋ।
ਰਾਣਾ ਜੀ,
ਜਦੋਂ ਦਾ ਪੇਚ ਲੱਗਦਾ, ਦਾ ਲੱਗਦਾ, ਉਦੋਂ ਤਾੜੀ ਜ਼ਰੂਰ ਮਾਰਦੇ ਕਰੋ ਭਲਵਾਨਾਂ ਦੀ ਹੌਸਲਾ ਅਫਜ਼ਾਈ ਲਈ।
ਰਾਣਾ ਜੀ ਪਲੀਜ਼ ਪਲੀਜ਼ ਮਾਈਕ ਜਿਹੜਾ ਮੈਂ ਤੁਹਾਨੂੰ ਦਵਾਂਗਾ, ਪਰ ਬਹੁਤ ਸਾਰੀ ਕੁਸ਼ਤੀ ਜਿਹੜੀ ਅਖਾੜੇ ਦੇ ਵਿੱਚ ਹੈ, ਮਾਨ ਸਨਮਾਨ ਸਟੇਜ ਤੋਂ ਕੀਤਾ ਜਾ ਰਿਹਾ ਹੈ। ਉਧਰ ਥਾਰ ਗੱਡੀ ਹੈ, ਨਾਲ ਕਹਿੰਦੇ ਦੁੱਗ ਦੁੱਗ ਹੈ, ਨਾਲ 2 ਲੱਖ ਹੈ। ਆਹ ਜਤਿੰਦਰ ਪਥਰੇੜੀ ਆ ਗਿਆ ਅਖਾੜੇ ਦੇ ਵਿੱਚ, ਪਰ ਮੇਰਾ ਸਾਥੀ ਬੁਲਾਰਾ ਸਿਫਤ ਕਰਦਾ ਹੈ। ਗੀਤ
ਤੇ ਸਾਡੇ ਭਾਨਾ ਉਸਤਾਦ ਜੀ ਬੈਠੇ ਆ, ਕਹਿੰਦੇ ਪੁਰਾਣੇ ਪਹਿਲਵਾਨਾਂ ਦੀ ਵੀ ਜਿਹੜੀ ਗੱਲਾਂ ਜ਼ਰੂਰ ਸੁਣਾਇਆ ਕਰੋ ਕਿ ਵਰਲਡ ਚੈਂਪੀਅਨ ਸੀ ਗਾਮਾ ਬਣਿਆ, ਦੇਵ ਹਿੰਦ ਸੀ ਕਿੱਕਰ, ਬੂਟਾ ਸਿੰਘ ਸੰਦੀਕ ਰਮਜੀ, ਰੁਸਤਮ ਹੋਇਆ ਕਿੱਚਰ, ਵਿੱਦੋ ਪੰਡਤ ਕੱਲੂ ਗੁਲਾਮ ਅਤੇ ਰਹੀਮ ਸੁਲਤਾਨੀ, ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ।
ਗੀਤ ਸੁਣਾ ਦੇ।
ਹਮੀਦਾ ਯੂਨਸ ਕੇਸਰ ਭੋਲੂ ਮੱਲ ਹੋਏ ਨੇ ਸਾਨ, ਗੰਡਾ ਸਿੰਘ ਤੇ ਖੜਕਾ ਯਾਰੋ ਨਾਮੀ ਸੀ ਭਲਵਾਨ, ਦੌਲਾ ਪੂਰਨ ਗੂੰਗਾ ਯਾਰੋ ਮੱਲ ਬੜੇ ਸੀ ਜਾਨੀ, ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ। ਮਿਹਰਦੀਨ ਗੁਰਦਾਵਰ ਬੰਤਾ ਮੱਲ ਸੀ ਬੱਬਰ ਸ਼ੇਰ, ਜਾਨਦਾਰ ਪਰਮਿੰਦਰ ਪਦਾਰਥ ਹੋਏ ਕੇਰ ਸੁਮੇਰ, ਹਰਵਿੰਦਰ ਭੋਲਾ ਖਿੱਚ ਖਿੱਚ ਸੀ ਯਾਦ ਕਰਾਉਂਦੇ ਨਾਨੀ, ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ। ਡੇਰੇ ਵਾਲਾ ਪੰਮਾ ਅਤੇ ਜਾਨਦਾਰ ਸੀ ਬੱਬੂ, ਉਹ ਲੱਤਾਂ ਨਾਲ ਹੀ ਢਾ ਲੈਂਦੇ ਸੀ ਸਤੀਸ਼ ਸੋਨੀ ਤੇ ਲੱਡੂ, ਜੱਸੇ ਅਤੇ ਰੂਬਲ ਵਾਂਗੂ ਨਾ ਲਾਉਣੀ ਕਿਸੇ ਮਲਤਾਨੀ, ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ। ਕਈ ਵਰਿਆਂ ਤੋਂ ਨਾਮ ਹੈ ਚੱਲਦਾ ਰੱਬ ਰੂਪੀਏ ਬੰਦੇ, ਸਮੇਂ ਸਮੇਂ ਦੀ ਬਾਤ ਮਜੀਦੇ ਸਾਰੇ ਹੋ ਹੋ ਲੰਘੇ, ਜਿਨ੍ਹਾਂ ਮੱਲਾਂ ਦੀ ਗੱਲ ਮੈਂ ਕੀਤੀ ਮੱਲ ਨੇ ਸਾਰੇ ਖਾਨਦਾਨੀ, ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ, ਕਿ ਵਾਹ ਵਾਹ ਸ਼ੇਰ ਜਵਾਨੋ ਉੱਚੀ ਕੀਤੀ ਹੈ ਭਲਵਾਨੀ।
ਹੈਲੋ,
ਹੁਣ ਮੈਂ
ਸੂਰਜ ਗੋਲਬਾਗ, ਗੁਰਮੀਤ ਸਿੰਘ ਦਿੱਲੀ, ਬੜਾ ਫਸਵਾਂ ਮੁਕਾਬਲਾ ਹੋ ਰਿਹਾ, ਬਹੁਤ ਫਸਵਾਂ, ਸਾਰੇ ਲੋਕ ਆਨੰਦ ਮਾਣ ਰਹੇ ਆ। ਥੋੜ੍ਹੀ ਹਨੇਰਾ ਜ਼ਰੂਰ ਹੋ ਗਿਆ, ਪਰ ਲਾਈਟ ਦਾ ਵੀ ਬੜਾ ਪ੍ਰਬੰਧ ਹੈ। ਸਾਰੇ ਸਾਥੀਆਂ ਨੇ ਜਿਹੜਾ ਫਸਟ ਮੁਕਾਬਲਾ ਹੋਣਾ
ਹੈਲੋ ਹੈਲੋ ਰਾਣਾ ਜੀ, ਦੋ ਸੈਕਿੰਡ ਦਿਓ, 30 ਸੈਕਿੰਡ ਦਿਓ, ਮੈਂ ਤੁਹਾਨੂੰ ਮਾਈਕ ਦੇਣਾ।
ਜੱਸਾ ਪੱਟੀ
ਮੈਂ ਬੇਨਤੀ ਕਰ,
ਕ੍ਰਿਸ਼ਨ ਕਾਲਗੜ੍ਹ, ਉਹ ਮੁਕਾਬਲਾ ਦੇਖ ਕੇ ਜਾਣਾ ਆਪਾਂ ਸਾਰਿਆਂ ਨੇ, ਔਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੇਖ ਕੇ ਜਾਣਾ।
ਬਹੁਤ ਵੱਡਾ ਅੱਜ ਦਾ ਜਿਹੜਾ ਮੁਕਾਬਲਾ, ਕਸਰ ਕੋਈ ਨਹੀਂ ਛੱਡੀ। ਇਧਰਲੇ ਪਾਸੇ ਸੋਨੂ ਭਲਵਾਨ ਜੀ ਫੋਨ ਸੁਣ ਕੇ ਬਾਅਦ ਦੇ ਵਿੱਚ ਅਖਾੜੇ ਪਾਤਸ਼ਾਹ ਦੇ ਵਿੱਚ ਜਾਣਾ ਹੈ।
ਨਾਜਰ ਸਾਊਂਡ ਥੋੜੀ ਜਿਹੀ ਸਾਊਂਡ ਅਪ ਕਰ ਦਿਓ ਨਾਜਰ ਸਾਊਂਡ।
ਹੈਲੋ ਹੈਲੋ, ਇੱਕ ਮਿੰਟ।
ਅੱਜ ਦੇ ਇਸ ਦੰਗਲ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਬਿਜ਼ਨਸ ਪਾਰਟਨਰ ਪ੍ਰਵੀਨ ਅਰੋੜਾ ਜੀ, ਜਿਹੜੇ ਵਿਜ਼ਨ ਵੇ ਕੰਪਨੀ 2008 ਤੋਂ ਚੱਲੀ ਆ ਰਹੀ ਹੈ, ਬੇਦਾਗ ਸ਼ਖਸੀਅਤ ਹੈ, ਲਗਭਗ ਬਾਹਰ ਜਾਣ ਦੇ ਬੜੇ ਜੈਨੂਅਨ ਕੰਮ ਕਰਦੇ ਆ। ਉਹਨਾਂ ਨੇ ਅੱਜ ਦੇ ਮੇਲੇ ਲਈ ਸਪਲੈਂਡਰ ਮੋਟਰਸਾਈਕਲ ਦੀ ਸੇਵਾ ਕੀਤੀ ਹੈ। ਮੈਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਵੀਰ ਦਾ, ਜਿਨ੍ਹਾਂ ਦੇ ਆ ਬੋਰਡ ਲੱਗੇ ਆ। ਤੇ ਨਾਲੇ ਹੀ ਮੇਰਾ ਵੀਰ ਕਨਵਰ ਅਰੋੜਾ, ਜਿਨ੍ਹਾਂ ਦੀ ਅਰੋੜਾ ਕੰਸਲਟੈਂਸੀ ਹੈ, ਜਿਨ੍ਹਾਂ ਨੇ ਅੱਜ ਦੇ ਸਾਰੇ ਛਿੰਝ ਮੇਲੇ ਦੇ ਬੋਰਡ ਵੀ ਲਗਵਾਏ ਆ ਤੇ 51,000 ਦੀ ਸੇਵਾ ਵੀ ਦਿੱਤੀ ਹੈ। ਟਰਸਟਡ ਨੇਮ ਹੈ, ਬੜੇ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਬੱਚਿਆਂ ਨੂੰ ਜਿਹੜਾ ਬਾਹਰਲੇ ਫਿਊਚਰ ਬਣਾਉਣ ਲਈ ਬਾਹਰ ਭੇਜਿਆ ਤੇ ਅੱਜ ਤੱਕ ਬੇਦਾਗ ਸ਼ਖਸੀਅਤ ਹੈ ਕਨਵਰ ਅਰੋੜਾ ਜੀ। ਇਸੇ ਤਰ੍ਹਾਂ ਵਿਜ਼ਨ ਵੇ ਦੇ ਮਾਲਕ ਪ੍ਰਵੀਨ ਅਰੋੜਾ ਜੀ, ਜਿਨ੍ਹਾਂ ਨੇ ਵੱਡੀ ਸੇਵਾ ਨਿਭਾਈ ਹੈ। ਤੇ ਨਾਲੇ ਵੀਰ ਕਮਲਜੀਤ ਸਿੰਘ ਜੀ, ਜਿਹੜੇ ਦੌਲਤਪੁਰ ਤੋਂ, ਉਹਨਾਂ ਨੇ 31,000 ਦੀ ਸੇਵਾ ਭੇਜੀ ਹੈ। ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ। ਜਿਹੜੇ ਇਹਦਾ ਵਿਸ਼ੇਸ਼ ਸਹਿਯੋਗ ਹੈ ਹੀਰੋ ਆਫ ਕੋਹਿਮਾ ਸ਼ਹੀਦ ਕੈਪਟਨ ਮਹਿਤਾ ਸਿੰਘ ਜੀ, ਅਸ਼ੋਕਾ ਚੱਕਰ ਵਿਜੇਤਾ ਜਿਹੜੇ ਉਹਨਾਂ ਦੇ ਦਾਦਾ ਜੀ ਹੋਏ ਆ, ਤੇ ਉਹਨਾਂ ਦੇ ਪੋਤਰਾ ਜੀ ਆ ਕਮਲਜੀਤ ਸਿੰਘ ਮੱਖਣ ਭਾਜੀ ਅਮਰੀਕਾ ਵਾਲੇ, ਮਰਹੂਮ ਮਾਸਟਰ ਸਰਦਾਰ ਨਰਿੰਦਰ ਸਿੰਘ ਜੀ ਦੌਲਤਪੁਰ ਸਾਹਿਬ, ਜਿਹਨਾਂ ਕੋਈ ਜਾਣ ਹਰ ਇੱਕ ਬੱਚਾ ਬੱਚਾ ਜਾਣਦਾ, ਵੱਡੀ ਸ਼ਖਸੀਅਤ ਹੈ, ਦੌਲਤਪੁਰ ਤੋਂ 31,000 ਦੀ ਸੇਵਾ ਭੇਜੀ ਆ। ਮੈਂ ਭਾਜੀ ਦਾ ਧੰਨਵਾਦ ਹੈ, ਦੋਨੋਂ ਅਰੋੜਾ ਸਾਹਿਬ ਵਿਜ਼ਨ ਵੇ ਤੇ ਕਨਵਰ ਅਰੋੜਾ ਜੀ ਦਾ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਲਓ ਜੀ।
ਹੈਲੋ, ਉੱਤਮ ਖੁਰਾਨਾ ਜੀ, ਜਿਹਨੇ ਇਸ ਦੰਗਲ ਨੂੰ 31,000 ਰੁਪਇਆ ਦਿੱਤਾ, ਬਹੁਤ ਬਹੁਤ ਧੰਨਵਾਦ। 21,000 ਛਿੱਪਾ ਜੀ ਨੇ ਦਿੱਤਾ, ਇਹਨਾਂ ਦਾ ਬਹੁਤ ਸਤਿਕਾਰ ਹੈ। ਗੋਲਡੀ ਜੀ ਨੇ ਇਸ ਤਰ੍ਹਾਂ ਨਗਰ ਨੇ ਸਾਡੀ ਸਪੋਰਟ ਕੀਤੀ ਹੈ। ਜਿਹਨੇ ਨਹੀਂ ਵੀ ਕੀਤੀ ਧੰਨਵਾਦ, ਜਿਹਨੇ ਕੀਤੀ ਹੈ ਡਬਲ ਧੰਨਵਾਦ।
ਹੈਲੋ, ਹਾਂਜੀ ਰਾਣਾ ਸਾਹਿਬ, ਹੈਲੋ ਸਾਊਂਡ ਆਪਰੇਟਰ।
ਆ ਕੇ ਲੋਕ ਇਕੱਠ ਦੇਖ ਲੈਣ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਆ। ਇਹ ਵੱਡਾ ਦੰਗਲ ਆ ਸਾਡਾ, ਇਹ ਦੰਗਲ ਕੇ ਹਿੰਦ ਕੇਸਰੀ ਹੈ, ਕਾਮਯਾਬ ਕਾਮਯਾਬ ਹੋਇਆ, ਕਾਮਯਾਬ।
ਬਹੁਤ ਵੱਡਾ ਮੈਂ ਪਿਆਰ ਕਹਾਂਗਾ ਸਾਡੇ ਭਲਵਾਨ ਭੁਪਿੰਦਰਪਾਲ ਸਿੰਘ ਦੀ ਜਾਡਲ, ਕਿਉਂਕਿ ਆਪਣੇ ਸਿਰ ਵਡਿਆਈ ਕਦੇ ਵੀ ਨਹੀਂ ਲੈਂਦੇ।
ਹਾਂਜੀ ਰਾਣਾ ਜੀ।
ਸਾਰੇ ਜਿਹੜਾ ਫਰੈਂਡ ਸਰਕਲ ਸੀ ਉਹਨਾਂ ਦੇ ਪੈਸੇ ਅਨਾਉਂਸ ਕਰ ਦਿੱਤੇ। ਬਹੁਤ ਵੱਡਾ ਸਤਿਕਾਰ ਹੈ। ਔਰ ਸਾਡਾ ਭਤੀਜ ਸਾਹਿਲ ਜਾਡਲ ਕੈਨੇਡਾ ਦੇ ਵਿੱਚ ਫੇਰ ਜਿਹੜਾ ਆਪਣੇ ਇਸ ਏਰੀਆ ਦਾ ਨਾਮ ਰੋਸ਼ਨ ਕਰਨ ਦੇ ਲਈ ਗਿਆ ਹੈ। 25 ਲੱਖ ਰੁਪਈਆ ਜਦੋਂ ਚੈਂਪੀਅਨਸ਼ਿਪ ਆਪਾਂ ਪਿਛਲੇ ਤੋਂ ਪਿਛਲੇ ਸਾਲ ਜਿੱਤੀ ਆ। ਭਾਜੀ ਢੋਲ ਬੰਦ ਕਰ ਦਿਓ, ਵਜਾਇਓ ਨਾ। ਸਾਹਿਲ ਜਾਡਲਾ ਦਾ ਸੁਪਨਾ ਸੀਗਾ ਕਿ ਆਪਾਂ ਸਾਰਾ ਜਿਹੜਾ ਇਹ ਮਾਨ ਸਨਮਾਨ ਹੈ ਭਲਵਾਨਾਂ ਨੂੰ ਦੇਣਾ। ਸੋਨੂ ਜਾਡਲਾ ਜੀ ਇੱਕ ਵਾਰੀ ਬਾਂਹ ਖੜੀ ਕਰਿਓ, ਫਤਿਹ ਦੀ ਸਾਂਝ ਪਾਇਓ, ਤਾੜੀਆਂ ਮਾਰ ਦਿਓ। ਉਧਰ ਥਾਰ ਗੱਡੀ ਹੈ ਵਿੱਚ, ਕਹਿੰਦੇ ਕਿ $1000 ਅਮਰੀਕਾ ਦਾ ਜਿਹੜਾ ਉਹ ਹਾਰ ਹੈ, ਉਹ ਵੀ ਜਿਹੜਾ ਭਲਵਾਨਾਂ ਨੂੰ ਦਿੱਤਾ ਜਾਊਗਾ। ਸੋਨੂ ਭਲਵਾਨ ਜੀ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਇਹਨਾਂ ਦੇ ਬੇਟੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਘੁੰਮਣ ਸਾਹਿਬ ਥਾਰ।
ਵੈਸੇ ਵੀ ਕੈਨੇਡਾ ਦੇ ਵਿੱਚ ਕੁਆਲੀਫਾਈਡ ਨੌਜਵਾਨ ਕਰ ਗਿਆ। ਹੁਣ ਅੱਗੇ ਹਾਂਜੀ ਮਾਈਕ ਮੈਂ ਜਾਡਲਾ ਜੀ ਦੇ ਵੱਲ।
ਹੈਲੋ, ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਮਰਹੂਮ ਸਰਦਾਰ ਇਕਬਾਲ ਸਿੰਘ ਜੀ ਵਿਰਕ ਸਾਹਿਬ।